ਠੀਕ ਹੈ ਮੋਦੀ ਸਾਹਿਬ ਜੀ, ਸ਼ੁਕਰੀਆ ਵੀਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ।
ਕੋਈ ਸੇਵਾ ਸਾਡੇ ਸਾਹਿਬ ਡਿਊਟੀ ਲਾ ਦਿਓ ਸਾਡੀ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੱਥੇ ਆਏ ਹੋ ਸਾਡੇ ਕੋਲ ਸੁਪਨਿਆਂ ਦੇ ਘਰ।
ਇਹ ਇਹਨਾਂ ਕਰਕੇ ਆਇਆ ਜੀ, ਇਹ ਡਾਕਟਰ ਨੇ ਤੇ ਇਹ ਵੀ ਇਹ ਕਹਿੰਦੇ ਸੀ ਮੈਂ ਕੋਈ ਡਿਊਟੀ ਲੈਣੀ ਜਾ ਕੇ।
ਚਲੋ ਧੰਨਵਾਦ ਤੁਹਾਡਾ, ਕੋਈ ਗੱਲ ਨਹੀਂ ਜੀ, ਮੋਸਟ welcome. ਸਾਨੂੰ ਫੋਨ ਵੀ ਆਇਆ ਸੀ ਵੀਰ ਜੀ ਉਹਨਾਂ ਦਾ ਵੀ।
ਹਾਂਜੀ।
ਐਕਚੁਅਲ ਦੇ ਵਿੱਚ ਕੀ ਹੈ ਜੀ, ਇੱਥੇ ਤੁਸੀਂ ਕਿਸ ਸਪੈਸ਼ਲਿਸਟ ਹੋ? ਡਾਕਟਰ ਹੋਮੋਪੈਥਿਕ ਦੇ।
ਹੋਮਿਓਪੈਥਿਕ।
ਸਾਡੇ ਕੋਲ ਨਾ ਜਿਵੇਂ ਡਾਕਟਰ ਜਗਦੀਪ ਜਗਪਾਲ ਜੀ, ਸ਼ਾਇਦ ਤੁਸੀਂ ਮਨੀਸ਼ ਜਗਪਾਲ ਜੀ, ਇਹਦੀ ਇੱਕ ਬਾਂਹ ਕੱਟੀ ਹੋਈ ਹੈ, ਹੋਮੋਪੈਥੀ ਦੇ ਰਿਸਰਚਰ ਨੇ, ਹਾਂ ਲੁਧਿਆਣੇ ਤੋਂ ਵੀ, ਉਹ ਵੀ ਆਉਂਦੇ ਨੇ ਸਾਡੇ ਕੋਲ।
ਲੁਧਿਆਣੇ ਤੋਂ
ਜਿਹੜੇ ਪੇਸ਼ੈਂਟ ਨਾ ਐਲੋਪੈਥੀ ਜਿਨ੍ਹਾਂ ਦਾ ਜਵਾਬ ਮਿਲ ਜਾਂਦਾ, ਉਹਨਾਂ ਨੂੰ ਅਸੀਂ ਹੋਮੋਪੈਥੀ 'ਚ ਫਿਰ ਸ਼ਿਫਟ ਕਰ ਲੈਂਦੇ ਹਾਂ।
ਰੈਫਰ ਕਰ ਦਿੰਦੇ।
ਤੇ ਤੁਸੀਂ ਪਲੀਜ਼ ਆਇਆ ਕਰੋ, ਮਹੀਨੇ 'ਚ ਇੱਕ ਵਾਰ ਰੱਖ ਲਓ, ਦੋ ਵਾਰ ਰੱਖ ਲਓ। ਅਸੀਂ ਤੁਹਾਨੂੰ ਉਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਨੇ, ਜਿਹੜੇ ਕ੍ਰਿਟੀਕਲ ਨੇ, ਜਿਹੜੇ ਮਤਲਬ ਐਲੋਪੈਥੀ ਵੱਲੋਂ ਬਿਲਕੁਲ
ਮੈਂ ਤਾਂ ਵੀਰ ਨੂੰ ਇਹ ਗੱਲ ਕਿਹਾ ਕਿ ਕੋਈ ਤੀਹ ਚਾਲੀ ਪੰਜਾਹ ਪੇਸ਼ੈਂਟ ਫਿਕਸ ਕਰ ਲਓ,
ਨਾ ਜਵਾਬ ਹੈ ਜਿਨ੍ਹਾਂ ਨੂੰ।
ਹਾਂ ਆਪਣੇ ਆਪ ਹੀ ਹੋ ਜਾਣਗੇ ਜੀ।
ਉਹ ਤੁਸੀਂ ਦੇ ਦਿਓ, ਉਹ ਹੋ ਹੀ ਜਾਣਗੇ।
ਜਦੋਂ ਤੁਸੀਂ ਆਉਣ ਲੱਗ ਜਾਓਗੇ ਨਾ, ਪੰਜ ਪੰਜ ਦਸ ਦਸ ਪੇਸ਼ੈਂਟ ਕਰਕੇ ਆਪਾਂ
ਹਾਂਜੀ।
ਉਹ ਪੰਜ ਪੰਜ ਕਰਕੇ ਤੁਸੀਂ ਦਿਨ ਦੱਸੋ।
ਜੋੜੀ ਚੱਲਾਂਗੇ। ਕੋਈ ਗੱਲ ਨਹੀਂ, ਤੁਸੀਂ ਬਣਾਓ। ਹਾਂ, ਕੋਈ ਵੀ ਦਿਨ ਮੈਂ ਤੁਹਾਨੂੰ ਗ- ਉਹ ਮਿਲਾਓ, ਗਗਨ ਨੂੰ ਮਿਲਾ ਦਿਓ, ਤੁਹਾਡਾ ਜਿਹੜਾ ਸਾਡਾ ਮੈਡੀਕਲ ਸੁਪਰਡੈਂਟ ਆ ਮੁੰਡਾ, ਉਹਨੂੰ ਮਿਲਾਉਂਦੇ ਆ
ਜੀ।
ਠੀਕ ਹੈ ਜੀ।
ਤੇ ਉਹ ਤੁਹਾਨੂੰ ਫਿਰ ਸਾਰਾ ਗਾਈਡ ਕਰ ਦਊਗਾ।
ਹਾਂਜੀ।
ਕੋਈ ਨਾ, ਆਪਾਂ ਦਿਨ ਫਿਕਸ ਕਰਕੇ ਕੋਈ ਵੀ ਆ ਜਾਇਆ ਕਰੋ, ਮੋਸਟ welcome, ਤੁਹਾਨੂੰ ਤਾਂ ਲੋੜ ਹੈ
ਲੀਗਲ ਵਾਸਤੇ ਜੋ ਜੋ ਮਦਦ ਚਾਹੀਦੀ ਹੈ
Thank you ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਜੇ ਕੋਈ ਲੋੜ ਤੁਹਾਨੂੰ ਉੱਥੋਂ।
ਸੁਸਾਇਟੀ ਐਕਟ ਦੇ ਅੰਡਰ ਜਾਂ ਜਿਵੇਂ S H R C approval ਹੈ, ਕੱਲ੍ਹ ਨੂੰ ਮੰਨ ਲਓ ਫੋਰਨ ਤੋਂ ਪੈਸੇ ਲੈਣੇ ਜਾਂ ਨਹੀਂ ਲੈਣੇ ਬਾਅਦ ਦੀ ਗੱਲ ਹੈ, ਅਸੀਂ ਜਿਹੜੀਆਂ ਚੌਦਾਂ ਪੱਚੀ ਜਿੰਨੀਆਂ ਵੀ ਅਪਰੂਵਲਾਂ ਨੇ ਸੁਸਾਇਟੀ ਦੀਆਂ ਕਰਾਈਏ।
ਹਾਂ ਹਾਂ ਹੂੰ, ਨਹੀਂ ਹੁਣ ਜੀ ਅਸੀਂ ਕਰਾਈ ਐਫ ਸੀ ਆਰ ਏ ਹੁਣ ਕਰਾਈ, ਪਰ ਸਾਨੂੰ ਪ੍ਰੋਬਲਮ ਆ ਰਹੀ ਉਹ 'ਚ ਸੇਵਾ ਬਾਹਰੋਂ ਜਿਹੜੇ ਬੰਦੇ ਪਾਉਣਾ ਚਾਹੁੰਦੇ ਆ, ਉਹ ਪਾ ਨਹੀਂ ਸਕਦੇ ਉੱਥੇ ਜਾ ਕੇ। ਉਹ ਕਹਿੰਦੇ ਸਿਰਫ ਵਾਇਰ ਟ੍ਰਾਂਸਫਰ ਹੀ ਹੋ ਸਕਦਾ ਉਹਦੇ ਵਿੱਚ।
Bank transfer.
ਉਹ ਮੰਨ ਲਓ ਇੱਕ ਬੰਦੇ ਨੇ ਜਿਹਨੇ ਮੰਨ ਲਓ ਹਜ਼ਾਰ ਦੇਣਾ, ਮੰਨ ਲਓ ਇੱਧਰਲੇ ਇੰਡੀਆ ਦੇ ਹਿਸਾਬ ਨਾਲ ਮੰਨ ਲਓ
ਹਾਂਜੀ, ਪੰਜਾਹ ਹਜ਼ਾਰ ਬੰਦਾ ਮੰਨ ਲਓ।
ਉਹਨੇ ਜਾਂ ਮੰਨ ਲਓ ਪੰਜ ਸੌ ਰੁਪਇਆ ਉੱਥੇ ਸੌ ਰੁਪਏ ਡਾਲਰ ਦੇਣਾ, ਪੰਜਾਹ ਡਾਲਰ ਦੇਣੇ ਆ, ਉਹ ਬੈਂਕ ਜਾਣ ਦਾ ਕੋਈ ਟਾਈਮ ਹੈ ਨਹੀਂ ਗਾ।
ਉਹ ਵਾਇਰ ਟ੍ਰਾਂਸਫਰ ਰਾਹੀਂ ਆਉਂਦੇ।
ਨਹੀਂ, ਉਹ ਕੋਈ ਗੱਲ ਨਹੀਂ ਜੀ, ਜੇ ਉਹ ਵੀ ਆਉਂਦਾ ਹੈ ਤੇ ਉਹਦਾ ਵੀ ਮੈਨੂੰ ਟੈਕਨੀਕਲੀ ਪ੍ਰੋਬਲਮ ਦੱਸ ਦਿਓ, ਉਹਦਾ ਸੋਲੂਸ਼ਨ ਕਢਾ ਦਾਂਗੇ ਜੀ।
ਹੂੰ ਹਾਂ
ਇੱਕ ਉਹ ਵੀ ਗੱਲ ਕੀਤੀ ਸੀ ਭਾਜੀ ਵੀ ਤੁਸੀਂ ਕਹਿੰਦੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ ਅੱਗੇ ਐਡਮਿਸ਼ਨਾਂ ਬਾਰੇ ਵੀ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ।
ਹਾਂ
ਹਾਂ ਹਾਂ ਉਹ ਡ- ਉਹਨਾਂ ਨੇ ਨਾ ਜਿਵੇਂ ਜਨਮ ਸਰਟੀਫਿਕੇਟ ਬੱਚਿਆਂ ਦੇ ਜਾਂ ਉਹਨਾਂ ਦੇ, ਸਾਡੇ ਕੋਲ ਤਾਂ ਡੇਟ ਵੀ ਨਹੀਂ ਪਤਾ ਉਹਨਾਂ ਦੀ ਕੀ ਡੇਟ ਆਫ ਬਰਥ ਕੀ ਆ, ਪਰ ਉਹ ਖੇਡਾਂ 'ਚ ਵੀ ਜਾਣ ਮੌਕੇ ਬੱਚਿਆਂ ਨੂੰ ਰੋਕਿਆ ਜਾਂਦਾ ਸੀ।
ਹਾਂਜੀ, ਉਹ ਇਸ ਤਰ੍ਹਾਂ ਜੀ, ਉਹਦੇ ਵਾਸਤੇ ਨਾ ਸਪੈਸ਼ਲ ਪ੍ਰੋਵੀਜ਼ਨਸ ਹੈਗੀਆਂ, ਡੀਸੀ ਕੋ ਪਾਵਰ ਨੇ, ਕੁਝ ਨਹੀਂ ਕਰਨਾ ਪੈਣਾ, ਡੀਸੀ ਕੋ ਪਾਵਰਾਂ ਹੁੰਦੀਆਂ, ਜਿਵੇਂ ਸਪੈਸ਼ਲ ਮੈਰਿਜ ਐਕਟ ਹੈ, ਇਸੇ ਤਰ੍ਹਾਂ ਸਪੈਸ਼ਲ ਲੈਵਲ ਐਕਟ ਹੈ।
ਆ ਕਹਿੰਦੇ ਕੇਸ ਕਰਨਾ ਪੈਣਾ। ਹਾਂ, ਓਕੇ ਓਕੇ
ਔਰ ਅਸੀਂ ਆਪਣੀ ਸੰਸਥਾ ਵੱਲੋਂ ਅਸੀਂ ਲਿਖ ਕੇ ਕਿ ਇਹ ਬੱਚੇ ਦੀ ਬਾਇਓਲੋਜੀਕਲ ਏਜ ਚੈੱਕ ਕਰਾ ਲਓ ਤੇ ਕੋਈ ਡੇਟ ਦੇ ਕੇ ਸਾਨੂੰ ਸਰਟੀਫਿਕੇਟ ਜਾਰੀ ਕੀਤਾ ਜਾਵੇ, ਉਹ ਸੀਐਮਓ ਦੇ ਥਰੂ ਪ੍ਰੋਸੀਜਰ ਹੈ, ਹੋ ਜਾਂਦਾ।
ਹੂੰ ਓਕੇ
ਉਹਦੀ ਕਾਰਵਾਈ ਪੇਪਰ ਵਰਕ ਮੈਂ ਕਰ ਦੂੰਗਾ, ਲਾਇਜ਼ਨ ਕਰ ਲਾਂਗੇ, ਬੈਕਅਪ ਬਣਾ ਲਾਂਗੇ ਤੇ ਕੰਮ ਕਰਾ ਦਾਂਗੇ ਜੀ।
ਤੁਸੀਂ ਨਾ
ਪਲੱਸ ਮੇਰੇ ਕੋਲ ਯੂਨੀਵਰਸਿਟੀ ਹੈ ਜੀ, ਲੈਮਰਿੰਸ ਯੂਨੀਵਰਸਿਟੀ ਹੈ।
ਹੂੰ
ਅਸੀਂ ਮਤਲਬ ਜਿਵੇਂ ਤੁਹਾਡੇ ਕੋਲ ਨਰਸਿੰਗ ਦੇ ਬੱਚੇ ਨੇ ਜਾਂ ਕੁਛ ਹੋਰ ਨੇ, ਜੇ ਮੈਂ ਕਿਸੇ ਨੂੰ ਡਿਪਲੋਏ ਕਰ ਸਕਾਂ ਤੇ ਮੈਂ ਉਹ ਵੀ ਹੈਲਪ ਕਰਨ ਨੂੰ ਤਿਆਰ ਹਾਂ ਵੀ ਬੱਚਿਆਂ ਨੂੰ। ਜਿਵੇਂ ਜਰਮਨ 'ਚ ਇਸ ਵੇਲੇ ਨਰਸਾਂ ਦੀ ਲੋੜ ਹੈ ਜੀ, ਸਾਡੇ ਕੋਲ ਤਾਂ ਬੜੇ ਪ੍ਰੋਗਰਾਮ ਆਉਂਦੇ ਆ।
ਹੂੰ
ਈਵਨ ਸਾਡੇ ਕੋਲ ਓਪਨ ਲਰਨਿੰਗ ਲੈਬ ਹੈ, ਅਸੀਂ ਤੁਹਾਡੀ ਜਿਹੜੀ ਕੰਪਿਊਟਰ ਲੈਬ ਹੈ ਉਹਨੂੰ ਸਰਟੀਫਾਈ ਕਰ ਸਕਦੇ ਹਾਂ ਕਿ ਤੁਸੀਂ ਇਸੇ ਲੈਬ ਤੋਂ ਜਿਹੜਾ ਸਰਟੀਫਿਕੇਟ ਦੋਗੇ ਇੰਟਰਨੈਸ਼ਨਲੀ ਮਾਨਤਾ ਪ੍ਰਾਪਤ ਹੋਏਗਾ, ਉਹ ਅਪਰੂਵਲਾਂ ਕਰਾ ਦਾਂਗੇ ਅਸੀਂ।
ਹੂੰ ਓਕੇ,
ਉਹ ਉਹ ਤਾਕਤਾਂ ਹੈਗੀਆਂ ਨੇ।
ਚਲੋ ਕੋਈ ਨਾ ਜੀ, ਆਪਾਂ ਜਿਵੇਂ ਵੀ ਹੋਊਗਾ ਮਿਲ ਕੇ ਗਾਂਹ।
ਮੇਰਾ ਕਾਰਡ ਵੀ ਰੱਖੋ ਤੇ ਮੈਨੂੰ ਮਿਸ ਕਾਲ ਵੀ ਜ਼ਰੂਰ ਦਿਓ, eight six double nine eight double nine eight ਇੱਕ ਦੋ ਤਿੰਨ ਚਾਰ ਪੰਜ।
ਤੁਸੀਂ eight six double nine.
ਆ ਗਿਆ ਜੀ। ਤੇ ਮੈਂ ਚਾਹੁੰਦਾ ਕਿ ਆਪਾਂ ਨਾ ਜੁੜੀਏ, ਜਿਵੇਂ ਡਾਕਟਰ ਸਾਹਿਬ ਆਇਆ ਕਰਨਗੇ, ਅਸੀਂ ਚੰਡੀਗੜ੍ਹੋਂ ਆਉਣਾ, ਮੈਂ ਨਾਲ ਆ ਜਾਇਆ ਕਰੂੰਗਾ। ਮੇਰੇ ਲਈ ਇੱਕ ਬੰਦਾ ਮੇਰਾ ਨੋਡਲ ਆਫੀਸਰ ਇੱਥੇ ਬਣਾ ਛੱਡੋ ਪੱਕਾ ਹੀ, ਵੀ ਜਿਹੜਾ ਮੈਨੂੰ ਦੱਸੇ ਭਾਜੀ ਆਹ ਦਿੱਕਤਾਂ ਆਉਂਦੀਆਂ ਪਈਆਂ, ਤੇ ਇੱਕ ਇੱਕ ਕਰਕੇ ਸਟੈਪ ਲਈ ਜਾਵਾਂਗੇ।
ਮੋਸਟ welcome ਜੀ। ਹੂੰ
ਬਾਕੀ ਆਫਿਸ ਤੋਂ ਕੰਮ ਚੱਲਦਾ ਰਹੂਗਾ ਜੀ, ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ। ਜਿਹੜੀ ਦਿੱਕਤ
ਇਹ ਕਾਫੀ ਹਾਈ ਪ੍ਰੋਫਾਈਲ punjab ਦੇ ਇਹਨਾਂ ਨੇ ਕਰਾਏ ਨੇ, ਜਿਵੇਂ ਉਹ ਬੇਅੰਤ ਕੌਰ ਵਾਲਾ ਹੋਇਆ ਸੀਗਾ, ਹਰਚਰਨ ਵਾਲਾ ਜੀ, ਉਹਨਾਂ 'ਚ ਮਤਲਬ ਇਹਨਾਂ ਨੇ ਕੀਤੀ ਹੈ।
ਹੂੰ
ਮਤਲਬ ਮੈਂ ਬਦਨਾਮ ਚ ਆਉਣਾ ਜੀ, ਮੈਂ ਸਿੱਧੂ ਮੂਸੇ ਵਾਲੇ ਤੇ ਕੇਸ ਕਰਤਾ ਸੀ, ਸਾਡੇ ਕੋਲੋਂ ਭਾਲਦੇ ਆ ਮੀਲ ਸੁਣੀ ਅਵਾ ਤਵਾ ਬੋਲਦੇ ਵਕੀਲ ਸੋਹਣੀ
ਅੱਛਾ ਅੱਛਾ, ਤੁਸੀਂ ਉਹ ਬੰਦੇ ਹੋ। ਹਾਂ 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 ਹਾਂ।
ਉਹ ਇਹਨਾਂ ਨੇ ਕੀਤਾ ਸੀ।
ਮਨਕੀਰਤ ਔਲਖ, ਸੋ ਹਿੱਟ ਲਿਸਟ ਹੀ ਆ ਮੈਂ ਵੀ ਉਹਨਾਂ ਦੀ।
ਚਲੋ, ਇਹ ਜਿਨ੍ਹਾਂ ਨੇ ਕੁਝ ਕਰਨਾ ਜੀ ਉਹਨਾਂ ਨੂੰ ਫਿਰ ਇਹ ਵੀ ਚੀਜ਼ਾਂ ਦੇਖਣੀਆਂ ਪੈਂਦੀਆਂ ਹਨਾ।
ਇਹ ਕੋਈ ਗੱਲ ਨਹੀਂ ਜੀ, ਸਹਿਨੇ ਆ ਜੀ, ਬਾਬੇ ਨਾਨਕ ਦੀ ਮਿਹਰ ਹੈ।
ਹੂੰ
ਮੈਂ ਅੰਮ੍ਰਿਤਸਰ ਦਾ ਜੰਮਪਲ ਹਾਂ ਜੀ, ਸਾਡਾ ਘਰ ਦਰਬਾਰ ਸਾਹਿਬ ਤੋਂ ਬਿਲਕੁਲ ਨੇੜੇ ਹੁੰਦਾ ਸੀ ਤੇ ਸੱਤ ਅੱਠ ਸਾਲ ਅਸੀਂ ਪਰਿਕਰਮਾ 'ਚ ਹੀ ਖੇਡੇ ਹਾਂ ਜੀ।
ਓਕੇ,
ਇਹ ਆਸ਼ੀਰਵਾਦ ਮਿਲਿਆ ਉਸ ਥਾਂ ਦਾ, ਇਸ ਕਰਕੇ ਡਰਦੇ ਨਹੀਂ ਹੁਣ ਕਿਸੇ ਕੋਲੋਂ।
ਚਲੋ ਚਲੋ, ਮਹਾਰਾਜ ਮਿਹਰ, ਬਾਬਾ ਨਾਨਕ ਮਿਹਰ ਕਰੇ ਜੀ ਤੁਹਾਨੂੰ, ਤੰਦਰੁਸਤੀਆਂ ਬਖਸ਼ੇ।
ਬੜੀ ਮਿਹਰ ਹੈ ਜੀ, ਬੜੀ ਮਿਹਰ ਹੈ। ਔਰ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਕੁਝ ਹੱਕ ਲਈ, ਕਿਸੇ ਲਈ, ਸੱਚ ਲਈ ਖੜ ਸਕੀਏ, ਲੜੀਏ।
ਹੂੰ
ਜਜ਼ਬਾ ਜੀ। ਮੈਂ ਮੈਂ ਮੂੰਹ ਤੇ ਬੋਲਦਾ ਜੀ, ਮੇਰੀ ਟੀਵੀ ਪਾਣੀ ਦੇ ਗੰਦੇ ਨਾਲੇ ਤੇ ਆ, ਬੁੱਢੇ ਨਾਲੇ ਤੇ ਡਿਬੇਟ ਆਈ ਹੈ।
ਹੂੰ ਹਾਂ ਹੂੰ
ਮੈਂ ਤਾਂ ਸਿੱਧਾ ਕਿਹਾ ਡੀਸੀ ਤੇ ਐਫ ਆਈ ਆਰ ਕਰੋ, ਮੈਂ ਪ੍ਰੋਵੀਜ਼ਨ ਦੱਸਦਾ ਐਨਵਾਇਰਮੈਂਟ ਐਕਟ ਦੀ, ਉਹਦੇ ਤੇ ਕਰੋ।
ਜੀ
ਮੈਂ ਤੁਹਾਨੂੰ ਭੇਜੂੰਗਾ ਵੀਡੀਓ, ਵੇਖਿਓ।
ਹੂੰ ਜੀ ਹੂੰ
ਆਮ that much blunt, ਮੈਨੂੰ ਡਰ ਨਹੀਂ ਲੱਗਦਾ ਜੋ ਕਾਨੂੰਨ 'ਚ ਲਿਖਿਆ,
ਆ ਨਹੀਂ, ਤੁਹਾਨੂੰ ਕਾਨੂੰਨ ਦੇ ਘਾੜੇ ਨੂੰ ਤੁਸੀਂ ਮਹਾਰਾਜ, ਤੁਹਾਨੂੰ ਡਰ ਕੀ ਲੱਗਣਾ, ਪਤਾ ਕਾਨੂੰਨ ਦੇ ਵਿੱਚ।
ਕਾਨੂੰਨ 'ਚ।
ਦੇਖੋ ਗੱਲ ਮਸਲਾ ਕੀ ਹੈ ਜੀ, ਕਾਨੂੰਨ ਨੂੰ ਮੰਨਣ ਵਾਲੇ ਜਾਂ ਕਾਨੂੰਨ ਨੂੰ ਮਨਾਉਣ ਵਾਲੇ ਬੰਦੇ ਗਲਤ ਆ ਹਨਾ।
ਬਸ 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 ਬਸ
ਤੇ ਫਿਰ ਆਮ ਬੰਦੇ ਦੀ ਤਾਂ ਵਿਚਾਰੇ ਦੀ ਸਮਝ ਹੀ ਨਹੀਂ ਆਉਂਦੀ ਵੀ ਉਹ ਕਰੇ ਕੀ, ਕਿੱਧਰ ਨੂੰ ਜਾਵੇ।
ਕਰੇ
ਤੁਸੀਂ ਹੁਣ ਸਾਰੇ ਮੰਨ ਲਓ ਰਾਹ ਜਾਣਦੇ ਹੋ ਨਾ, ਕਿਉਂਕਿ ਤੁਸੀਂ ਉਸ ਲਾਈਨ 'ਚ ਬੈਠੇ ਹੋ, ਤੇ ਤੁਹਾਡੇ ਵਰਗੇ ਲੋਕ ਜੇ ਸਾਰੇ ਬੋਲਣ ਤਾਂ ਸਾਨੂੰ ਨਹੀਂ ਲੱਗਦਾ ਵੀ ਕੋਈ ਇੱਦਾਂ ਦੀ ਗਲਤੀ ਕਰ ਸਕਦਾ ਕੋਈ।
ਬਿਲਕੁਲ ਹੋ ਹੀ ਨਹੀਂ ਸਕਦੇ ਜੀ।
ਬਾਹਰਲੇ ਦੇਸ਼ਾਂ 'ਚ ਇਹੀ ਫਰਕ ਹੈ, ਉੱਥੇ ਆਮ ਬੰਦਾ ਸਰਕਾਰ ਦੇ
ਨਹੀਂ, ਜਿਹਨੂੰ ਸਰਕਾਰ 'ਚ ਜਿਹਦੀ ਡਿਊਟੀ ਮਿਲੀ ਉਹ ਪੂਰੀ ਕਰਦਾ। ਮੈਂ ਤਾਂ ਕਿਹਾ, ਮੈਂ ਕਿਹਾ ਮੈਨੂੰ ਦੋ ਸਾਲ ਦੇ ਦਿਓ, ਇਸੇ ਬੁੱਢੇ ਨਾਲੇ 'ਚ ਮੈਂ ਮੱਛੀਆਂ ਤਰਾਊਂਗਾ, ਦਿਖਣਗੀਆਂ ਸਾਹਮਣੇ।
ਪੂਰੀ ਕਰਦਾ। ਹੂੰ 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 ਜਿ
ਜਦੋਂ ਅਸੀਂ ਗੰਦ ਹੀ ਪਾਈ ਜਾਣਾ ਤੇ ਉਹ ਇੱਕ ਇੱਕ ਥਾਂ ਤੇ ਛੋਟੇ ਛੋਟੇ ਫਿਲਟਰ ਲੱਗ ਜਾਣ, ਉਹਦਾ ਪ੍ਰੋਵੀਜ਼ਨ, ਉਹਦਾ ਤਰੀਕਾ ਹੈ।
ਲੱਗ ਜਾਣਾ ਤੇਰੀ।
ਕਾਗਜ਼ਾਂ 'ਚ ਤੁਸੀਂ ਲੜੀ ਜਾਂਦੇ ਹੋ। ਮੈਂ ਦੋ ਹਜ਼ਾਰ ਦੋ ਦੀ ਲੜਾਈ ਲੜਦਾ ਪਿਆ ਸਤਲੁਜ 'ਚ, punjab ਪੁਲਿਸ ਅਕੈਡਮੀ ਗੰਦ ਪਾਉਂਦੀ ਵੀ ਹੈ ਇਲੀਗਲ ਮੋਰੀ ਕਰਕੇ, ਸੀਵਰੇਜ ਇਲੀਗਲ ਪਾਇਆ ਉਹਦੇ 'ਚ।
ਹੂੰ ਹੂੰ ਉਹਨਾਂ ਦਾ ਜਿਹੜੇ ਤੇ ਉਹਨਾਂ ਦਾ ਟ੍ਰੇਨਿੰਗ ਸੈਂਟਰ।
ਹਾਂਜੀ, ਟ੍ਰੇਨਿੰਗ ਸੈਂਟਰ ਹੈ। ਤੇ ਮੈਂ ਕਿਹਾ ਜਦੋਂ punjab ਪੁਲਿਸ ਅਕੈਡਮੀ, ਮੈਂ ਜੇਲ੍ਹਾਂ ਦੇ ਪਿੱਛੇ ਪਿਆ ਜੀ, ਜੇਲ੍ਹਾਂ ਦਾ ਸਾਰਾ ਐਫਲੂਐਂਟ ਗੰਦਾ ਪਾਣੀ ਬਾਹਰ ਸੁੱਟਿਆ ਜਾ ਰਿਹਾ, ਸੋ ਕਿਉਂ ਨਹੀਂ ਉਹਨੂੰ ਆਪਾਂ ਠੀਕ ਕਰ ਸਕਦੇ?
ਹੂੰ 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 ਜੇਲ੍ਹਾਂ 'ਚ ਇੱਕ ਹੋਰ ਬੜੀ ਵੱਡੀ ਸਮੱਸਿਆ ਚੱਲ ਰਹੀ ਹੈ ਜੀ, ਐਚ ਆਈ we positive ਇੰਨੇ ਅੰਦਰ ਪੇਸ਼ੈਂਟ ਆ, ਉਹ ਚੈੱਕ ਹੀ ਨਹੀਂ ਕਰਾ ਰਹੇ। ਜੇ ਕਿਤੇ ਜੇਲ੍ਹ ਦੇ ਸਾਰੇ ਬੰਦਿਆਂ ਦਾ ਟ੍ਰਿਪਲ ਐਚ ਹੋ ਜਾਵੇ ਨਾ, ਮਤਲਬ ਜਿਹਨੂੰ ਆਹ ਕਹਿ ਦਿੰਦੇ ਆਪਾਂ H I V H C V,
ਚੈੱਕ ਹੀ ਨਹੀਂ ਕਰਾ ਰਹੇ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਤੁਹਾਨੂੰ ਜਿੰਨੇ ਹਵਾਲਾਤੀ ਚਾਹੇ ਉਹ ਤਾਂ ਬਚ ਜਾਣ, ਜਿਹੜੇ ਜੇਲ੍ਹ ਪੱਕੇ ਜੇਲ੍ਹਾਂ 'ਚ ਨੇ ਨੱਬੇ ਪਰਸੈਂਟ ਐਚ ਐਮ ਐਸ। ਮੈਂ ਜੇਲ੍ਹ ਜਾ ਕੇ ਆਇਆ ਦੋ ਹਜ਼ਾਰ ਤੇਰਾਂ 'ਚ, ਉੱਥੇ ਕੀ ਹੈ, ਜਿਹੜੇ ਨਸ਼ਾ ਕਰਦੇ ਨੇ ਬੰਦੇ, ਮਤਲਬ ਉਹ ਇੱਕੋ ਹੀ ਸੂਈ ਦੇ ਨਾਲ ਲਾਈ ਜਾਂਦੇ ਇੰਜੈਕਸ਼ਨ, ਸਾਰਿਆਂ ਨੂੰ ਐਚ ਆਈ ਵੀ ਉਹਨਾਂ ਨੂੰ।
ਹਾਂਜੀ ਹਾਂਜੀ ਸਾਰੇ ਪਾਸੇ ਵੰਡੀ ਜਾਂਦਾ ਪਿਆ ਜੀ।
ਫਿਰ ਕੁਛ ਸੈਕਸ਼ੂਅਲੀ ਇਸ ਤਰ੍ਹਾਂ ਦੀਆਂ ਚੀਜ਼ਾਂ ਉੱਥੇ ਹੋ ਰਹੀਆਂ, ਕੁਛ ਉਹਦੇ ਰਾਹੀਂ ਮਤਲਬ ਦਿੱਤਾ ਜਾ ਰਿਹਾ।
ਯੈਸ ਯੈਸ, ਐਕਸਪਲੋਇਟੇਸ਼ਨ ਪੁਆਇੰਟ ਪੁਆਇੰਟ ਨੋਟ ਕਰਨਾ, ਆਰ ਟੀ ਆਈ ਭਾਜੀ ਜਾਏਗੀ ਮੇਰੀ।
ਹੋ ਰਹੇ ਆ ਇੱਕ ਦੂਜੇ ਨੂੰ।
ਹਾਂਜੀ, ਜ਼ਰੂਰ ਕਰਿਓ ਜੀ ਇਹ।
ਨਹੀਂ ਨਹੀਂ ਠੋਕ ਦਾਂਗਾ ਜੀ ਮੈਂ, ਮੈਂ ਨਹੀਂ ਛੱਡਦਾ।
ਇਹ ਜੇਲ੍ਹ 'ਚ ਬਹੁਤ ਵੱਡੇ ਲੈਵਲ।
ਹਾਲੇ ਤਾਂ ਪਹਿਲੇ ਵਾਲੀ ਗਈ ਆ, ਉਹਦੇ 'ਚ ਮੈਨੂੰ ਧਮਕੀਆਂ ਆ ਗਈਆਂ।
ਅਸੀਂ ਲੁਧਿਆਣੇ ਜੇਲ੍ਹ 'ਚ ਰਿਕੁਐਸਟ ਕੀਤੀ ਸੀ ਵੀ ਅਸੀਂ ਫ੍ਰੀ ਟੈਸਟ ਕਰਾ ਦਿੰਦੇ ਸਾਰਿਆਂ ਦੇ, ਪਤਾ ਤਾਂ ਲੱਗ ਜਾਵੇ ਉਹਨਾਂ ਦੇ।
ਨਹੀਂ, ਮੈਂਡੇਟਰੀ ਹੈ ਜੀ ਇਹ ਟੈਸਟ। ਐਚ ਆਈ ਵੀ ਹੋਇਆ, ਕਰੋਨਾ ਵਾਲਾ ਹੋਇਆ ਹੈ, ਪੰਜ ਸੱਤ ਜਿਹੜੇ ਜਿਹੜੀਆਂ ਕ੍ਰੋਨਿਕਲ ਡਿਸੀਜ਼ ਹੈ, ਇਹਨਾਂ ਦੇ ਕੰਪਲਸਰੀ ਟੈਸਟ ਨੇ।
ਹੂੰ ਹੂੰ
ਆਪਾਂ ਰਿਪੋਰਟ ਮੰਗ ਲੈਣੀ ਆਰ ਟੀ ਆਈ 'ਚ ਤੇ ਮੁੜ ਕੇ ਨਹੀਂ ਤਾਂ ਆਪਾਂ ਪਬਲਿਕ ਇੰਟਰਸਟ ਵਿੱਚ ਲਿਟੀਗੇਸ਼ਨ ਹਾਈ ਕੋਰਟ ਪਾ ਦੇਣੀ, ਸਾਡੇ ਕਿਹੜੇ ਪੈਸੇ ਲੱਗਣੇ ਆ।
ਹੂੰ ਇਹ ਕਰਾਇਓ ਜ਼ਰੂਰ ਜੀ।
ਅਸੀਂ ਕਿਹੜਾ ਵਕੀਲ ਕਰਨਾ, ਅਸੀਂ ਕਿਹੜਾ ਵਕੀਲ ਕਰਨਾ।
ਨਹੀਂ, ਡਨ ਹੋ ਗਿਆ ਜੀ, ਤੁਹਾਡੇ ਵੱਲੋਂ ਹੀ ਕਰ ਦੇਣਾ, ਆਪਾਂ ਕਿਹੜਾ ਵਕੀਲ ਕਰਨਾ। ਨਹੀਂ, ਇਹ ਤੁਹਾਡੇ ਵੱਲੋਂ ਹੀ ਕਰ ਦੇਣੀ ਹੈ ਜੀ, ਇਹ ਮੇਰਾ ਵਾਅਦਾ ਰਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਪਹਿਲਾਂ ਆਰ ਟੀ ਆਈ ਪਾ ਦਈਏ, ਸੂਚਨਾ ਲਵੇ ਤਿੰਨ ਚਾਰ ਮਹੀਨਿਆਂ 'ਚ।
ਹਾਂ
ਮੈਂ ਦੋ ਕੁ ਮਹੀਨੇ, ਡੇਢ ਮਹੀਨਾ ਬਾਹਰ ਆ, ਵਾਪਸ ਆ ਕੇ ਫਿਰ ਮੈਂ ਤੁਹਾਨੂੰ ਫੋਨ ਕਰਕੇ ਆਉਣਾ ਕਿਸੇ ਦਿਨ, ਥੋੜ੍ਹਾ ਜਿਹਾ ਤੇ ਮਟੀਰੀਅਲ ਇਕੱਠਾ ਕਰਦੇ ਹਾਂ।
ਜੀ,
ਬਾਕੀ ਜੋ ਵੀ ਆਪਣੀ ਸੁਸਾਇਟੀ ਲਈ ਮਦਦ ਦੀ ਲੋੜ ਹੈ, ਲੀਗਲ, ਟੈਕਨੀਕਲ, ਮੈਂ ਇੰਜੀਨੀਅਰ ਗ੍ਰੈਜੂਏਟ ਹਾਂ ਭਾਜੀ, ਤੇ ਰੱਜ ਕੇ ਜੋ ਕੰਮ ਕਰੋ ਕਹੋਗੇ ਨਾ ਜੀ ਹੋ ਜਾਊਗਾ, ਮੈਨੂੰ ਟੀਮ ਦੇ ਦਿਓ ਬਸ।
ਕੋਈ ਗੱਲ ਨਹੀਂ ਮੱਲਨ ਸਾਹਿਬ ਜੀ, ਬਟ ਕੋਈ ਗੱਲ ਨਹੀਂ ਮੱਲਨ ਸਾਹਿਬ, ਜੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ।
ਬਸ ਆਪਾਂ ਨਹੀਂ, ਬਾਬੇ ਨਾਨਕ ਦੀ ਮਿਹਰ ਹੀ ਹੋਣੀ ਹੈ ਜੀ, ਸਾਹੀਂ ਤੇ ਕਰਨ ਜੋਗੇ ਕੁਛ ਨਹੀਂ।
ਮਿਹਰ ਨਹੀਂ, ਬਹੁਤ ਚੰਗਾ ਕੀਤਾ ਅੱਜ ਤੁਸੀਂ ਆਏ।
ਉਹਨੇ ਇਹ ਮੈਂ ਸੱਚੀ ਕਹਿੰਦਾ, ਅੱਜ ਦਾ ਸਾਰਾ ਕ੍ਰੈਡਿਟ, ਕਹਿੰਦੇ ਨਾ ਕਿਸੇ ਨੂੰ ਧਰਮ ਸਥਾਨ ਦਾ ਜਗ੍ਹਾ ਵਿਖਾ ਦਿਓ ਤੇ ਉਹਨੂੰ ਪੁੰਨ ਮਿਲਦਾ, ਜਦ ਦਾ ਪੁੰਨ ਇਹਨਾਂ ਦੇ ਸਿਰ ਤੇ ਤੇ ਬਚਿਆ ਖੁਜਿਆ ਇਸ ਵੀਰ ਦੇ ਸਿਰ ਤੇ ਹੈ।
ਚਲੋ, ਧੰਨਵਾਦ ਬਾਈ ਜੀ ਤੁਹਾਡਾ ਵੀ।
ਤੇ Unlimited Gyan ਤੋਂ ਨੇ ਵੀਰ ਹੋਰੀ, ਔਰ ਮੇਰੇ ਨਾਲ ਬੜੇ ਸਾਲਾਂ ਤੋਂ ਜੁੜੇ ਨੇ।
ਜੀ ਜੀ ਜੀ, ਆਪਾਂ ਮਿਲੇ ਆ ਪਹਿਲਾਂ ਵੀ ਕਿਤੇ ਹਨਾ ਸ਼ਾਇਦ, ਹਾਂ ਉੱਥੇ ਮਿਲੇ ਹੋਵਾਂਗੇ।
ਆਪਾਂ ਸ਼ਾਇਦ ਦਿੱਲੀ ਮੋਰਚੇ 'ਚ ਹੀ ਮਿਲੇ ਹੋਵਾਂਗੇ।
ਤੇ ਤੁਹਾਡਾ ਵੀ ਭੈਣ ਜੀ ਧੰਨਵਾਦ ਡਾਕਟਰ ਸਾਹਿਬ ਹਨਾ।
ਤੇ
ਸੱਚੀ ਹੀ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਐਲੋਪੈਥੀ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੈਗਾ।
ਭਾਜੀ ਕਿਡ ਮੈਂ ਦੱਸਦਾ ਜੀ,
ਮੈਨੂੰ ਤੁਸੀਂ ਜ਼ਰੂਰ ਦੱਸਿਓ ਕਦੋਂ ਆਉਣਾ, ਕਿਉਂਕਿ ਮੇਰੀ
ਦੱਸਤਾ ਸੀ ਤਾਂ ਬਸ ਤੁਸੀਂ
ਪਿੱਤੇ
ਦਿਲੋਂ ਇਹ ਮਤਲਬ ਇੱਛਾ ਸੀ ਕਿ
ਬਣਾਉਣਾ।
ਪਿੱਤੇ ਦੀ ਪੱਥਰੀ ਦਵਾਈ ਨਾਲ ਕੱਢ ਦਿੰਦੇ ਆ,
ਮੈਂ
ਹੂੰ ਹੂੰ
ਫੁਲਵੈਰੀ ਕਰ ਦਿੰਦੇ ਆ, ਲਾਇਲਾਜ ਬਿਮਾਰੀਆਂ ਜਿਹੜੀਆਂ ਵੀ ਅੱਠ ਦਸ ਮੋਟੀਆਂ ਮੋਟੀਆਂ ਹੈਗੀਆਂ ਨਾ ਜੀ, ਜਿਹਦਾ
ਹੂੰ
ਗੰਜਾਪਨ ਵਗੈਰਾ ਹੋਵੇ ਇੱਦਾਂ।
ਗੰਜਾਪਨ ਹੋ ਗਿਆ, ਕੁਛ ਹੋਰ ਪ੍ਰੋਬਲਮ ਹੈ, ਜਿਹੜੇ ਕੀੜੇ ਪਏ ਨੇ ਜਿਵੇਂ।
ਆ ਹੀ ਗਿਆ, ਆ ਗਿਆ ਮੁੰਡਾ। ਇਹ ਡਾਕਟਰ ਨੇ ਹੋਮੋਪੈਥੀ ਦੇ ਭੈਣ ਜੀ।
ਸਤਿ ਸ਼੍ਰੀ ਅਕਾਲ।
ਜਿਵੇਂ ਆਪਣੇ ਕੋਲ ਅੱਗੇ ਮਰੀਜ਼ ਜਗਪਾਲ ਜੀ ਨੇ ਇੱਕ ਮਹੀਨੇ 'ਚ ਇੱਕ ਦਿਨ ਜਾਂ ਦੋ ਦਿਨ, ਜਦੋਂ ਵੀ ਇਹਨਾਂ ਕੋਲ ਸਮਾਂ ਲੱਗੇ ਇਹ ਆ ਜਾਇਆ ਕਰਨਗੇ।
ਠੀਕ ਹੈ ਭਾਜੀ,
ਕੁਛ ਪੇਸ਼ੈਂਟ ਆਪਾਂ ਇਹਨਾਂ ਨੂੰ ਦਈਏ ਜਿਹੜੇ ਹੋਮੋਪੈਥੀ ਤੇ ਹੋਵੇ, ਕਿਉਂਕਿ ਹੋਮੋਪੈਥੀ ਦੀ ਦਵਾਈ ਨੂੰ ਦੇਣਾ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਟਾਈਮ
ਠੀਕ ਹੈ ਭਾਜੀ, ਕਰਾ ਦਿਓ।
ਹਾਂਜੀ ਹਾਂਜੀ ਹਾਂਜੀ,
ਟਾਈਮ ਤੇ ਦੇਣਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਸਾਡੇ ਵੈਸੇ ਮਹਾਰਾਜ ਦੀ ਕਿਰਪਾ ਨਾਲ ਵਲੰਟੀਅਰ ਹੈਗੇ ਨੇ, ਉਹ ਸਾਰਾ ਦਿਨ ਉਹਨਾਂ ਦਾ ਕੰਮ ਇਹੀ, ਉਹ ਮਤਲਬ ਉਹਨਾਂ ਨੇ ਦਵਾਈਆਂ ਦੇਈ ਜਾਣੀਆਂ ਬਾਰ-ਬਾਰ ਹੈ ਨਾ।
ਹਾਂਜੀ। ਪਰ ਇਹ ਹੈ ਨਾ, ਉਹਦਾ ਸਾਈਡ ਇਫੈਕਟ ਨਹੀਂ ਹੈਗਾ,
ਨਹੀਂ ਹੈਗਾ।
ਹਾਂ
ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਜੇ ਪ੍ਰੋਪਰ ਕੇਅਰ ਤੇ ਗਾਈਡੈਂਸ ਨਾਲ ਦੀ ਜਾਵੇ
ਜੇ ਪ੍ਰੋਪਰ ਕੇਅਰ ਨਾਲ
ਨਹੀਂ, ਕੋਈ ਨਾ, ਤੁਸੀਂ ਸਾਨੂੰ ਗਾਈਡ ਵੀ ਕਰਿਓ, ਆਪਾਂ ਜ਼ਰੂਰ ਕਰਾਂਗੇ ਇਸ ਕੰਮ।
ਤਾਂ। ਹਾਂਜੀ।
ਕੋਸ਼ਿਸ਼ ਕਰਿਆ ਕਰਾਂਗੇ, ਅਸੀਂ ਦੋਵੇਂ ਇਕੱਠੇ ਆ ਜਾਇਆ ਕਰਾਂਗੇ।
Most welcome.
ਫੁੱਲ ਡੇ ਮੇਰੇ ਲਈ ਵੀ ਕੰਮ ਲੱਭ ਛੱਡਿਓ, ਇਹਨਾਂ ਨੂੰ ਉੱਧਰ ਬਿਠਾ ਦਿੱਤਾ ਤੇ ਮੈਂ ਜਿਹੜੀ ਵੀ ਚਿੱਠੀ ਪੱਤਰੀ ਕਰਨੀ ਹੈ, ਜਿਹੜੀਆਂ ਤੁਹਾਨੂੰ ਦਿੱਕਤਾਂ ਆਉਂਦੀਆਂ, ਮੈਨੂੰ ਇੱਕ ਪ੍ਰੋਟੋਕਾਲ ਵਾਲਾ ਕੋਈ ਲੜਕਾ ਦੋਸਤ ਭੈਣ ਭਰਾ ਦੇ ਦਿਓ ਮੈਨੂੰ, ਉਹਦੇ ਕੋਲ ਪੁਆਇੰਟ ਲਿਖਾ ਤੇ ਫਾਈਲ ਪੂਰੀ ਕਰਾ ਦਿਓ, ਮੇਰਾ ਇੱਕ ਛੋਟਾ ਜਿਹਾ ਕਮਰਾ ਬਣਾ ਦਿਓ ਜਿੱਥੇ ਵੀ ਟੇਬਲ ਦੇਣੀ ਹੈ, ਉਹ ਕੰਮ ਉਹ ਕੰਮ ਹੋ ਜਾਇਆ ਕਰੂਗਾ ਜੀ, ਰੁਕਦਾ ਨਹੀਂ।
ਹੂੰ ਕੋਈ ਨਾ, ਹੂੰ ਕੋਈ ਨਾ, ਹੋ ਜੂ ਜੀ, ਆਫਿਸ ਹੈਗੇ ਆ ਬੈਠਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਜਿੱਥੇ ਅੜੂਗਾ ਉੱਥੇ ਫਿਰ ਸਿਰ ਡਾਹ ਦੇਣਗੇ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਤੇ ਫਿਰ ਹੈਗਾ ਹੀ ਹੈ ਜੀ ਸਾਡੇ ਕੋਲ।
ਹਾਂ, ਨਹੀਂ ਚਲੋ, ਇਹ ਵੀ ਬਹੁਤ ਵੱਡੀ ਗੱਲ ਆ ਜੀ, ਬਹੁਤ ਘੱਟ ਲੋਕਾਂ ਦੇ ਵਿੱਚ ਜ਼ਰੂਰਤ ਹੈ ਇੱਦਾਂ ਦੀ।
ਦੇਖੋ ਲੀਗਲ ਚੱਲਦਾ ਮੈਂ
ਤੁਹਾਡੇ ਡਿਪਾਰਟਮੈਂਟ 'ਚ ਵੀ ਲੱਖਾਂ ਹੀ ਬੰਦੇ ਬੈਠੇ ਆ ਤੇ ਪਰ ਇਹ ਜ਼ਰੂਰਤ ਹੋਣੀ ਵੀ ਵੱਡੀ ਗੱਲ ਆ।
ਅੱਜ ਤੱਕ ਭਾਜੀ, ਮੇਰੀ ਪੂਰੀ ਜ਼ਿੰਦਗੀ 'ਚ ਮੇਰੇ ਦੋ ਚਲਾਨ ਹੋਏ ਆ ਟ੍ਰੈਫਿਕ ਦੇ, ਨਹੀਂ ਤਾਂ ਮੈਂ ਟ੍ਰੈਫਿਕ ਰੂਲ ਵੀ ਵਾਇਲੇਟ ਨਹੀਂ ਕਰਦਾ।
ਜੀ।
ਨਹੀਂ, ਇਹ ਖੜ ਜਾਂਦੇ। ਆਪਣੇ ਯੂਪੀ 'ਚ ਮੁੰਡੇ ਦਾ punjabi ਦਾ ਕਤਲ ਹੋ ਗਿਆ ਸੀ, ਕਿਸੇ ਕੋਈ ਖੜਿਆ ਨਹੀਂ, ਉਰੋਂ ਚਲੇ ਗਏ ਸੀ ਫਿਰ ਉੱਥੇ ਹੀ, ਮੈਂ ਵੀ ਨਾਲੇ ਸੀ ਇਹਨਾਂ ਦੇ।
ਚਾਚਾ ਅੰਦਰ ਕਰਾਤਾ ਜੀ, ਅਸੀਂ ਇਕੱਠੇ ਗਏ ਜੀ ਇੱਕੋ ਗੱਡੀ 'ਚ, ਰਾਤ ਦਸ ਘੰਟੇ ਬਾਰਾਂ ਘੰਟੇ ਗੱਡੀ ਚਲਾ ਕੇ ਅਸੀਂ ਵੀ ਚੱਲ ਗਏ। ਮੈਂ ਕਿਹਾ ਚੱਲ ਵੀਰ ਚੱਲੀਏ, ਇਹਨਾਂ ਦੀ ਥੋੜ੍ਹੀ ਇਨੀਸ਼ੀਏਟ ਕੀਤਾ,
ਹੁਣ ਉਹਦਾ ਚਾਚਾ ਅੰਦਰ ਆ ਕੁੜੀ ਦਾ
ਹੂੰ
ਚਾਚਾ ਅੰਦਰ ਕਰਾਇਆ ਜੀ ਜਿਹਨੇ ਕਤਲ ਕੀਤਾ ਸੀ।
ਜੀ।
ਹਲੇ ਹੋਰ ਬਾਕੀ ਕਰਾਉਣੇ ਆ ਜੀ,
ਅੱਛਾ ਜੀ। ਹੁਣ ਉਹੀ ਆ, ਹੁਣ ਜੇ ਤੁਹਾਡੇ ਵਰਗੇ ਬੰਦੇ ਤੁਸੀਂ ਨਾ ਜਾਂਦੇ ਪਤਾ ਨਹੀਂ।
ਕਿਉਂਕਿ ਪੁਲਿਸ ਨੇ ਦਸ ਵੀਹ ਲੱਖ ਖਾਧਾ ਸੀ, ਸੁਣਦਾ ਹੀ ਨਹੀਂ ਸੀ ਸਾਡੀ, ਸੁਣਦੇ ਹੀ ਨਹੀਂ ਸੀ, ਪਰ ਆਪਾਂ ਲੱਗੇ ਰਹੇ।
ਹਾਂ, ਸੁਣਨੀ ਨਹੀਂ ਸੀ।
ਜਿਹੜੇ ਦੁਬਾਰੇ ਕ੍ਰਾਈਮ ਵੀ ਸੀਨ ਸ਼ੋ ਕੀਤਾ, ਉਹ 'ਚ ਵੀ ਦਿਖਾਤਾ ਸੀ ਵੀ ਮੁੰਡੇ ਦਾ ਮਰਡਰ ਨਹੀਂ ਹੈਗਾ, ਵੀ ਨੋਰਮਲ ਡੈਥ ਹੋਈ ਆ ਉਹਦੀ, ਕਰੰਟ ਵੱਜਣ ਕਰਕੇ ਡੈਥ ਹੋਈ ਆ।
ਇਹ ਕਰੰਟ ਵੱਜਾ ਉਹਨੂੰ ਜੀ, ਔਰ ਕਰੰਟ ਵਿੱਚ ਵੀ ਜਿਹੜੀ ਰੀਕ੍ਰੀਏਸ਼ਨ ਕਰਾਈ ਟੀਮ।
ਹੂੰ, ਆ ਗਿਆ ਪੁੱਤ, ਆ ਗਿਆ। ਬਹੁਤ ਚੰਗਾ ਲੱਗਿਆ ਮੈਨੂੰ ਸਾਹਿਬ।
ਹੁਣ ਯਾਦ ਰੱਖਣਾ ਮੈਨੂੰ, ਜਦੋਂ ਕੋਈ ਕੰਮ ਆ ਜਾਏ, ਕੋਈ ਕੰਮ ਪੈ ਜਾਏ,
ਤੇ ਮੈਂ ਕਿਹਾ ਜੀ ਮੈਂ ਨੰਬਰ ਸੇਵ ਆ ਜੀ, ਕੋਈ ਜਿਹੜਾ ਇਸ ਤਰ੍ਹਾਂ ਦਾ ਕੰਮ ਹੋਊਗਾ ਨਾ ਜਿਹੜਾ ਲੀਗਲੀ, ਤੁਹਾਡੇ ਨਾਲ ਅਸੀਂ ਜ਼ਰੂਰ ਕੰਸਰਨ।
ਹਾਂ ਟੈਕਨੀਕਲ ਲੀਗਲ ਕਿਸੇ ਤਰ੍ਹਾਂ ਦਾ ਵੀ।
ਹਾਂਜੀ,
ਮੈਂ ਇੰਜੀਨੀਅਰ ਗ੍ਰੈਜੂਏਟ ਹਾਂ, ਐਰੋਨੋਟੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ, ਉਸ ਤੋਂ ਬਾਅਦ ਬੀਟੈਕ ਇੰਡਸਟਰੀਅਲ ਇੰਜੀਨੀਅਰਿੰਗ ਆ।
ਠੀਕ।
ਮੈਂ ਤਿੰਨ ਗ੍ਰੈਜੂਏਸ਼ਨ ਆ, ਤਿੰਨ ਪੋਸਟ ਗ੍ਰੈਜੂਏਸ਼ਨ ਆ, ਪੀ ਐਚ ਡੀ ਲਾਅ।
ਵਾਹ ਜੀ
ਹਲੇ ਵੀ ਅੱਗੇ ਫੈਲੋਸ਼ਿਪ ਲਈ ਚੱਲਿਆ ਜੀ ਮੈਂ ਇੰਗਲੈਂਡ।
ਵਾਹ ਜੀ ਵਾਹ, ਪੜ੍ਹੀ ਜਾ ਰਹੇ ਹੋ ਜੀ।
ਪੜ੍ਹਾਈ ਜਾਂਦਾ ਭਾਜੀ, ਪੜ੍ਹਾਈ ਸ਼ਾਰਟਕਟ ਹੈ ਸਕਸੈਸ ਦਾ, ਕਿਉਂਕਿ ਉਹਦੇ 'ਚ ਤੁਹਾਨੂੰ ਚੰਗੇ ਲੋਕ ਮਿਲਦੇ ਆ, ਇੱਕ ਐਨਵਾਇਰਮੈਂਟ ਬਣਦਾ ਹੈ, ਇੱਕ ਪੜ੍ਹਨ ਦਾ ਰੀਜ਼ਨ ਬਣਦਾ ਹੈ।
ਹਾਂ
ਭਾਵੇਂ ਪੇਪਰ ਦੇਣ ਲਈ ਪੜ੍ਹੋਗੇ, ਇੱਕ ਘੰਟਾ ਹੀ ਪੜ੍ਹੋਗੇ, ਪੜ੍ਹੋਗੇ ਤਾਂ ਸਹੀ ਨਾ, ਕੁਛ ਤਾਂ ਸਿੱਖੋਗੇ। ਇੱਕ ਦੂਸਰਾ ਮੈਨੂੰ ਬੱਚਿਆਂ ਦਾ ਇੱਕ ਵਾਰੀ ਪ੍ਰੋਫਾਈਲ ਬਣਾ ਦਿਓ, ਜਿਹੜੀ ਡੇਟ ਆਫ ਬਰਥ the problem ਹੈ, ਜਿਹੜੀਆਂ ਗੇਮਾਂ 'ਚ ਜਾਣਾ ਚਾਹੁੰਦੇ, ਜੋ ਵੀ ਕਰਨਾ ਚਾਹੁੰਦੇ ਨਾ, ਮੈਂ ਉਹ ਵਾਲੀ ਐਜੂਕੇਸ਼ਨ ਰਿਲੇਟਡ ਸੇਵਾ ਲੈ ਲੈਂਦਾ ਤੁਹਾਡੇ ਕੋਲੋਂ, ਨਾਲ ਲੀਗਲ ਚੱਲਦੀ ਰਹੂਗੀ,
ਹਾਂ, ਕਿ ਦੇਖ ਕੇ ਜਿਹੜੇ ਬੱਚਿਆਂ ਨੂੰ ਦੱਸ ਆਪਣਾ ਜਨਮ ਸਰਟੀਫਿਕੇਟ ਦੀ ਦਿੱਕਤ ਆ ਰਹੀ ਹੈ, ਉਹ ਲਿਸਟ ਬਣਾ ਕੇ ਬਾਈ ਉਹਨਾਂ ਨੂੰ WhatsApp ਕਰ ਦਿਓ।
ਠੀਕ ਹੈ ਨਾ ਜੀ? ਉਹ ਕਰਕੇ।
ਇਹ ਮੁੰਡਾ ਤੁਹਾਡੇ ਨਾਲ।